ਚਲੋ ਚਲੋ, ਉਹ ਚੱਲ ਤੈਨੂੰ ਦੱਸ ਦੂੰ ਮੈਂ ਤੈਨੂੰ ਦੱਸ। ਇੱਕ ਲਾਸਟ ਲਾਸਟ ਵਾਲਾ ਗਰਲਸ, ਸ਼ਾਬਾਸ਼। ਇਹ ਹੈ ਜੀ ਮਾਹੌਲ ਪ੍ਰੀਤਮ ਫਿਟ ਆਰਮੀ ਅਕੈਡਮੀ ਦਾ। ਦੋਸਤੋ, ਸਵਾਗਤ ਆ ਤੁਹਾਡੇ ਚੈਨਲ ਦੇ ਉੱਤੇ, ਜਿਹਨੂੰ ਕਿ ਪੁਲਿਸ ਫੈਕਟਰੀ ਕਹਿੰਦੇ ਨੇ। ਬਾਰਿਸ਼ ਅੱਜ ਹੋ ਗਈ ਸੀ ਕਾਫੀ ਤੇ ਅੱਜ ਆਪਾਂ ਬੱਚਿਆਂ ਨੂੰ ਰੋਡ ਰਨਿੰਗ ਕਰਾ ਰਹੇ ਸੀ। ਦੇਖੋ ਮਾਹੌਲ ਕਿੱਦਾਂ ਫੁੱਲ ਫੁੱਲ। ਚਲੋ ਚਲੋ ਗਰਲਸ। ਦੋਸਤੋ, ਹੁਣ ਸਾਰੇ ਬੱਚੇ ਜਿਵੇਂ ਹੀ ਐਗਜ਼ਾਮ ਹੋ ਜਾਏਗਾ, ਫਿਜ਼ੀਕਲ ਵੱਲ ਦੌੜਨਗੇ। ਤਾਂ ਤਿਆਰੀ ਆਪਣੀ ਮੈਂ ਤੁਹਾਨੂੰ ਕਿਹਾ ਸੀ ਨਾਲ ਦੀ ਨਾਲ ਆ ਜਿਹੜੀ ਸ਼ੁਰੂ ਰੱਖੋ। ਜਿਵੇਂ ਤੁਹਾਡਾ ਐਗਜ਼ਾਮ ਹੋ ਜਾਂਦਾ, ਤੁਸੀਂ ਅਕੈਡਮੀ ਜੁਆਇਨ ਕਰੋ ਤੇ ਆਪਣੀ ਫਿਜ਼ੀਕਲ ਦੀ ਜਿਹੜੀ ਪ੍ਰੈਪਰੇਸ਼ਨ ਆਪਾਂ ਸਟਾਰਟ ਕਰੀਏ ਤੁਹਾਡੇ, ਜਿਹੜੇ ਕਿ ਤੁਹਾਡੇ ਤਿੰਨੋਂ ਟੈਸਟ ਨੇ, ਲੌਂਗ ਜੰਪ, ਹਾਈ ਜੰਪ ਤੇ ਰਨਿੰਗ, ਆਪਾਂ ਕਲੀਅਰ ਕਰਵਾਈਏ ਤੇ ਤੁਸੀਂ ਪੰਜਾਬ ਪੁਲਿਸ ਦੀ ਵਰਦੀ ਪਾਉਣ ਜੋਗੇ ਹੋਵੋਗੇ, ਕਿਉਂਕਿ ਇਕੱਲਾ ਪੇਪਰ ਪਾਸ ਕਰਨਾ ਤੁਸੀਂ ਪੰਜਾਬ ਪੁਲਿਸ ਭਰਤੀ ਨਹੀਂ ਹੋ ਜਾਂਦੇ। ਠੀਕ ਹੈ ਜੀ, ਚਲੋ ਗਰਲਸ, ਲਾਸਟ। ਇਹ ਬੱਚੇ ਇੱਥੇ ਆਪਣੇ ਕੋਲ ਪੇਪਰ ਤੇ ਗਰਾਊਂਡ ਦੋਹਾਂ ਦੀ ਤਿਆਰੀ ਕਰਦੇ ਨੇ ਤੇ ਬਹੁਤ ਹੀ ਘੱਟ ਫੀਸ ਦੇ ਵਿੱਚ ਸਾਰਾ ਵਧੀਆ ਸਾਰਾ ਸਟਰਕਚਰ। ਬਾਕੀ ਮਾਹੌਲ ਤੁਸੀਂ ਦੇਖ ਰਹੇ ਹੋ, ਇੰਨਾ ਵਧੀਆ ਐਨਵਾਇਰਮੈਂਟਲ, ਸਾਰਾ greenery greenery. Last last last, ਚਲੋ।